ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਤੇ ਬੱਚਿਆਂ ਨੂੰ ਬਹੁਤ ਬਹੁਤ ਸਾਡੇ ਵੱਲੋਂ ਪਿਆਰ। ਅੱਜ ਅਸੀਂ ਮੰਨਤ ਦਾ ਆਪਣਾ ਲੱਗੇ ਆ ਮਨਾਉਣ ਬਰਥਡੇ ਤੇ ਅੱਜ ਪਿਛਲੇ ਹਫਤੇ ਅਸੀਂ ਮਨਾਇਆ ਸੀ ਇਹਦੇ ਦਾਦਾ ਜੀ ਦੇ ਘਰ ਤੇ ਅੱਜ ਅਸੀਂ ਇੱਥੇ ਮਨਾਉਣ ਲੱਗੇ ਆ, ਕਿਉਂਕਿ ਮੰਨਤ ਨੂੰ ਚਾਅ ਵਾ ਵੀ ਮੈਂ ਇੱਥੇ ਵੀ ਮਨਾਉਣਾ ਵਾ। ਤੇ ਮੈਂ ਕਿਹਾ ਚਲੋ ਅੱਜ ਇਸ ਹਫਤੇ ਆਪਾਂ ਨਾ ਇੱਥੇ ਮਨਾ ਲੈਂਦੇ ਆ, ਠੀਕ ਆ। ਤੇ ਹੁਣ ਅਸੀਂ ਨਾ ਡਈ ਆ ਆਪਣੀ ਮੰਨਤ ਦੀ ਮੰਮਾ ਤਿਆਰੀ ਕਰਨ ਤੇ ਹੁਣ ਆਪਾਂ ਬਲੂਨ ਬਣਾ ਲਾਉਣ ਡਏ ਆ ਤੇ ਸ਼ਾਮ ਨੂੰ ਆਪਾਂ ਮੰਨਤ ਦਾ ਬਹੁਤ ਵਧੀਆ ਮਨਾਵਾਂਗੇ ਜਨਮ ਦਿਨ। ਤੇ ਬਹੁਤ ਖੁਸ਼ੀ ਹੈ ਸਾਨੂੰ ਸਾਰਿਆਂ ਨੂੰ। ਤੇ
ਤੁਸੀਂ ਵੀ ਚਲੋ ਹੈਲਪ ਕਰਾਓ ਆ ਕੇ ਹੁਣ ਮੇਰੀ।
ਤੇ
ਆਪਾਂ ਕਰੀਏ ਡੈਕੋਰੇਸ਼ਨ ਤੇ ਪ੍ਰਾਹੁਣੇ ਸਟਾਰਟ ਹੋ ਜਾਣੇ ਹੁਣ।
ਤਿਆਰੀ ਕਰਨ ਡਈ ਆ ਤੇ ਪੂਰੀ।
ਨਾਲੇ ਸਾਰਿਆਂ ਨੂੰ ਦੱਸ ਦਈਏ ਵੀ ਉੱਥੇ ਤਾਂ ਮਨਾਇਆ ਸੀ ਵੀ due to some medical reasons.
ਹਾਂ, ਵੀ ਦਾਦੀ ਜੀ,
ਦੇ, ਤਾਂ ਕਰਕੇ ਸਾਨੂੰ ਉੱਥੇ ਜਾਣਾ ਪੈਂਦਾ ਸੀ।
ਹਾਂਜੀ, ਹਾਂਜੀ,
ਉਹ ਇੱਥੇ ਆ ਨਹੀਂ ਸਕਦੇ।
ਹਾਂ, ਠੀਕ ਆ, ਉਹ ਵੀ।
ਤੇ ਅੱਜ ਅਸੀਂ ਆਪਣੇ ਇੱਥੇ ਫਰੈਂਡਸ ਨੂੰ, ਬਾਕੀਆਂ ਨੂੰ ਇੱਥੇ ਬੁਲਾਇਆ, ਜਿਹੜੇ ਉੱਥੇ ਨਹੀਂ ਆ ਸਕੇ, ਉਹਨਾਂ ਨੂੰ ਇੱਥੇ ਬੁਲਾਇਆ ਘਰ।
ਹਾਂਜੀ, ਹਾਂਜੀ। ਇੰਨੇ ਲਾਣੇ ਆ ਆਪਾਂ?
ਨਹੀਂ, ਇਹਨੂੰ ਇਕੱਠਾ ਉਹ ਨਾ, ਉਹ ਜਿਹੜਾ ਵੱਡਾ ਹੈ ਉਹਦੇ ਨਾਲ ਇਕੱਠਾ ਜੁਆਇੰਟ ਕਰਕੇ ਲਾਉਣਾ ਆ। ਚਲੋ ਤੁਸੀਂ ਮੇਰੀ ਹੈਲਪ ਕਰਾਓ ਹੁਣ, ਮੈਂ ਕਿੰਨੇ ਹੀ ਬਲੂਨ ਫੁਲਾ ਲਏ, ਮੇਰੇ ਤਾਂ ਬਸ ਹੋ ਗਈ ਆ।
ਚਲੋ ਕੋਈ ਨਹੀਂ, ਆਪਾਂ ਹੁਣ ਸਾਰੇ ਜਣੇ ਇਕੱਠੇ ਕਰਕੇ ਕਰਦੇ ਤਿਆਰੀ। ਨਾ ਸੋਹਣੇ ਲੱਗਦੇ ਆ ਨਾ ਵਿੱਚ ਸਿਤਾਰੇ ਜੇ।
ਹਾਂ, ਇਹ ਨਾ, ਇਹ ਵੱਡੇ ਦੇ ਥੱਲੇ ਮੈਂ ਤੁਹਾਨੂੰ ਦਿਖਾਉਣੀ ਆ ਕਿੱਦਾਂ ਆਪਾਂ ਲਾਉਣਾ ਆ।
ਅੱਛਾ।
ਇਹਦੇ ਥੱਲੇ ਲੱਗਣਾ, ਮੈਂ ਕਿਹਾ ਕਾਰਨਰ ਜਿਹੇ 'ਚ ਰੱਖ ਦਿੰਦੇ ਆ ਇਹਨੂੰ ਸਜਾ ਕੇ।
ਮੰਮਾ, ਤੁਸੀਂ ਸਾਰੇ ਲਾਇਆ।
ਸਾਰੇ ਲਾਤੇ ਮੰਮਾ ਨੇ। ਆਹ ਤੁਸੀਂ ਕਿੱਥੋਂ ਲੈ ਕੇ ਆਏ ਆ?
ਮੈਂ ਬਲੂਨਸ ਲੈ ਕੇ ਆਈ।
ਬਲੂਨਸ ਲੈ ਕੇ ਆਏ ਤੁਸੀਂ? ਅੱਜ ਕੀ ਆ? ਅੱਜ ਕੀ ਆ?
ਬਰਥਡੇ।
ਕਿਹਦਾ ਬਰਥਡੇ ਅੱਜ?
ਮੰਨਤ।
ਮੰਨਤ ਦਾ ਬਰਥਡੇ ਅੱਜ?
ਹਾਂਜੀ।
ਤੁਸੀਂ ਐਕਸਾਈਟਿਡ ਆ?
ਹਾਂਜੀ, ਮੈਂ excited.
Okay, good.
ਅੱਗੇ।
ਬਲੂਨ।
ਮੰਮਾ, ਤੁਸੀਂ ਬਲੂਨਸ ਫਾਈਵ ਕਰਤਾ।
ਚਲੋ ਬਲੂਨ ਫੁਲਾ ਲਓ ਤੁਸੀਂ।
ਅੱਜ ਮੇਰੇ ਮੰਨਤ ਦਾ ਬਰਥਡੇ ਆ।
ਚਲ ਬਲੂਨ ਫੁਲਾਓ ਆ ਕੇ। ਇਹ ਤਾਂ ਫਟਿਆ ਹੋਇਆ ਆ।
ਕਰਨ ਲੱਗਾ ਵਾ।
ਨਾਈਸ।
ਹਾਂ, ਹਾਂ, ਹੋ ਗਿਆ, ਹੋ ਗਿਆ। ਮੇਰੇ ਮੰਨੂ ਦਾ ਜਨਮ ਦਿਨ ਤੇ ਮੰਨੂ ਆਪੇ ਤਿਆਰੀ ਕਰਨ ਦੇ, ਆਪੇ ਹੀ ਡੈਕੋਰੇਸ਼ਨ ਕਰਨ ਦੇ। ਚੱਲ, ਚੱਲ, ਨਹੀਂ, ਇਹ ਲੱਥ ਜਾਣਾ। ਉਹ ਫੁੱਲ ਗਏ, ਫੁੱਲ ਗਏ। ਲੈ, ਇਹ ਉਹ ਮੈਂ ਛੱਡ ਦਿੱਤਾ ਨਾ ਇਹਨੂੰ, ਤੇ ਇਹਨੇ ਵਿੱਚੋਂ ਸਾਰੀ ਹਵਾ ਨਿਕਲ ਜਾਣੀ। ਹੋ, ਵਿੱਚੋਂ ਸਿਤਾਰੇ ਘੁੰਮਦੇ ਰਹੇ। ਮੰਨਤ, ਸਿਤਾਰੇ ਘੁੰਮੀ ਜਾਂਦੇ ਆ।
ਫਟ ਨਾ ਜਾਵੇ।
ਚੱਲ ਬਸ ਕਰੀਏ ਫਿਰ, ਇੰਨਾ ਕੁ ਬਹੁਤ ਆ।
ਨਹੀਂ, ਹੋਰ ਥੋੜਾ ਜਿਹਾ ਕਰ ਲਓ।
ਚੱਲ ਕਰ, ਕਰ, ਕਰ। ਮੰਨੂ ਬੜਾ ਟ੍ਰੇਨਡ ਹੋ ਗਿਆ ਵਾ।
ਚਲੋ ਜੀ, ਸਾਡੀ ਡੈਕੋਰੇਸ਼ਨ ਹੋ ਗਈ ਆ ਡਨ ਮੰਨਤ ਦੇ ਬਰਥਡੇ ਦੀ। ਤੇ
ਮਾਸ਼ ਕੇਕ।
ਹੁਣ ਅਸੀਂ ਗੈਸਟ ਦੀ ਵੇਟ ਕਰਾਂਗੇ, ਜਦੋਂ ਆਉਂਦੇ ਆ ਫਿਰ ਆਪਾਂ ਹੁਣ ਰੈਡੀ ਹੁੰਨੇ ਆ।
ਹੁਣ ਆਪਾਂ ਮਨ ਸਾਡੀ ਨੂੰ ਜ਼ਿਆਦਾ ਕਾਹਲੀ ਆ।
ਚਲੋ ਰੈਡੀ ਹੋ ਜਾਓ, ਚਲੋ ਚਲੋ, ਡਰੈਸ ਪਾ ਲਓ ਸੋਹਣੀ ਜੀ।
ਮਨ ਸਾਡੀ ਕਾਹਲੀ ਆਂਦੀ ਆਂਦੀ ਵੀ ਕਿ ਫਟਾਫਟ ਬੱਚੇ ਆਉਣ ਤੇ ਕੇਕ ਕੱਟੀਏ। ਚਲੋ ਰੈਡੀ ਹੋ ਜਾਈਏ, ਟਾਈਮ 12:30 ਹੋ ਗਿਆ ਨਾ।
ਰੈਡੀ ਹੋਈਏ ਫਿਰ। ਹਾਂ, ਚਲੋ ਚਲੋ, ਤੇ ਆਪਾਂ ਥੋੜੀ ਬਹੁਤੀ ਤਿਆਰੀ ਵੀ ਕਰ ਲਈਏ।
ਤੇ ਚਲੋ ਆਹੋ, ਜੇ ਤੂੰ ਕੇਕ ਚੁੱਕਣ ਜਾਣਾ ਵਾ ਤੇ ਫਿਰ ਇਹ ਆਪਾਂ ਹੁਣ ਦੁਪਹਿਰ ਦਾ ਲੰਚ ਵੀ ਤਿਆਰ ਕਰਨਾ ਵਾ, ਖਾਈਏ ਪੀਏ ਤੇ ਫਿਰ ਹੀ ਆਪਾਂ ਰੈਡੀ ਹੋਵਾਂਗੇ।
ਹਾਂ, ਕੇਕ ਪਿਕ ਕਰਨਾ ਜੀ ਮੈਂ।
ਤੇ ਚਲੋ ਹੁਣ ਆਪਾਂ ਚੱਲੀਏ ਆਪਾਂ ਕਿਚਨ ਦੇ ਵਿੱਚ। ਮਨ ਆ ਜਾਓ, ਚਲੋ ਆਪਾਂ ਹੁਣ ਮੇਰੀ ਧੀ ਨੇ ਕੀ ਖਾਣਾ ਵਾ ਹੈ, ਮੇਰੀ ਧੀ ਨੇ ਕੀ ਖਾਣਾ? ਚਲੋ ਆ ਮੈਂ ਆਪਣੀ ਧੀ ਨੂੰ ਪਰੌਂਠੀ ਬਣਾ ਕੇ ਦੇਵਾਂ। ਮੇਰੀ ਧੀ ਦਾ ਪਹਿਲਾਂ ਪੇਟ ਪੂਜਾ ਤੇ ਕਰ ਲਈਏ ਜਨਮ ਦਿਨ ਦੇ ਚਾਅ ਦੇ ਵਿੱਚ। ਉਹਨੂੰ ਖਵਾਇਆ ਵੀ ਨਹੀਂ, ਸਵੇਰ ਦਾ ਰੋਟੀ ਵੀ ਨਹੀਂ ਖਵਾਈ ਵਿਚਾਰੀ ਨੂੰ, ਚੈਰੀਆਂ ਖਾ ਕੇ ਗੁਜ਼ਾਰਾ ਕਰਨ ਡਈ ਆ।
ਆ ਗਏ ਰੈਡੀ ਹੋ ਕੇ ਤੁਸੀਂ?
ਲੈ ਮੇਰੀ ਦੋਹਤੀ ਦਾ ਕਰਨ ਮਾਂ, ਫਿਰ ਅਸੀਂ ਤਿਆਰ ਨਹੀਂ ਹੋਣਾ?
ਸ਼ੂਜ਼ ਵੀ ਪਾਉਣੇ ਆ?
ਨਹੀਂ ਮੰਮਾ।
ਆ ਮੈਂ ਸ਼ੂਜ਼ ਪਾ ਦਿੰਦੀ ਪੁੱਤ, ਮੈਨੂੰ ਯਾਦ ਹੀ ਭੁੱਲ ਗਿਆ ਸੀ ਤੁਸੀਂ ਸ਼ੂਜ਼ ਵੀ ਪਾਉਣੇ ਆ। ਰੈਡੀ ਹੋ ਗਏ?
ਹੋਰ ਮੈਂ ਕਿਹਾ ਮੈਂ ਵੀ ਰੈਡੀ ਹੋ ਕੇ ਚਲੀ ਜਾਵਾਂ, ਥੱਲੇ ਸਾਰੇ ਚਲੇ ਗਏ ਆ। ਅੱਜ ਮੇਰੇ ਮੰਨੇ ਦਾ ਬਰਥਡੇ ਆ ਤੇ ਫਿਰ ਪਈ ਅਸੀਂ ਪਈ ਤਿਆਰ ਵੀ ਹੋਣਾ ਵਾ।
ਹਾਂ, ਪਾ ਲਓ ਪਾ ਲਓ। ਸੌਕਸ ਲਿਆਵਾਂ? ਓਕੇ, ਮੈਂ ਲਿਆਉਣੀ ਆ। ਓਕੇ, ਤੁਸੀਂ ਇੱਥੇ ਬੈਠ ਕੇ ਕੀ ਕਰਦੇ ਆ?
ਨਹੀਂ ਮੰਮਾ, ਹੱਦ ਹੈ।
ਤੁਸੀਂ ਹੱਸਦੇ ਆ? ਸਮੋਸੇ ਖਾ ਰਹੇ, ਜੂਸ ਪੀ ਰਹੇ, ਹੱਸ ਰਹੇ ਆ। ਹੈ
ਮੰਮਾ, ਮੰਮਾ ਨੇ ਸਮੋਸੇ ਖਾਧੇ,
ਮਨੇ ਸਮੋਸੇ ਖਾਂਦੀ,
ਪੀਤਾ।
ਜੂਸ ਵੀ ਪੀਤਾ ਸੀ।
ਅਸੀਂ ਹਾਂ ਉੱਥੋਂ ਇੱਕ ਸੋਡਾ, ਮੈਂ ਕਹਿੰਦਾ ਇੱਕ ਸੋਡੇ ਥਾਂ ਤੇ ਬੀਅਰ ਪਾ ਦੇ।
ਹੋਰ ਪਾਉਣਾ? ਹਾਂ। ਬੀਅਰ ਪਾਉਣੀ ਤੇ ਜ਼ਿਆਦਾ ਨਾ ਹੋ।
ਹਾਂ, ਇਹ ਕੀ ਬਾਈ।
ਹੁਣ ਮੰਨਤ ਸਾਡੀ ਫੁੱਲ ਇੰਜੋਏ ਕਰ ਰਹੀ ਆਪਣੇ ਬਰਥਡੇ ਪਾਰਟੀ ਤੇ। ਈਵਨ ਸਾਰੇ ਇੰਜੋਏ ਕਰ ਰਹੇ ਆ, ਖਾ ਪੀ ਰਹੇ ਆ, ਡਾਂਸ ਕਰ ਰਹੇ ਆ, ਫਨ ਹੋ ਰਿਹਾ ਆ।
ਢੋਲ ਵਜਾ ਕੇ ਬੋਲੀਆਂ ਪਾ ਕੇ ਪਿੰਡ ਦਾ ਚੱਕਰ ਲਾਉਣਾ, ਢੋਲ ਵਜਾ ਕੇ ਬੋਲੀਆਂ ਪਾ ਕੇ ਪਿੰਡ ਦਾ ਚੱਕਰ ਲਾਉਣਾ।
ਮੁਸਕਾਉਂਦਾ ਹਾਂ ਕਿ ਨਹੀਂ, ਲੱਖ ਕਰਦਾ ਤੈਨੂੰ ਯਾਦ, ਯਾਦ ਮੈਂ ਆਉਂਦਾ ਹਾਂ ਕਿ ਨਹੀਂ? ਲੱਖ ਕਰਦਾ ਤੈਨੂੰ ਯਾਦ, ਯਾਦ ਮੈਂ ਆਉਂਦਾ ਹਾਂ ਕਿ ਨਹੀਂ? ਲੱਖ ਕਰਦਾ ਤੈਨੂੰ ਯਾਦ, ਯਾਦ ਮੈਂ ਆਉਂਦਾ ਹਾਂ ਕਿ ਨਹੀਂ? ਗੱਲ ਗੱਲ ਤੇ ਗੁੱਸੇ ਵੇ ਤੂੰ ਹੋ ਕੇ ਬਹਿ ਜਾਨੇ, ਮੈਨੂੰ ਜਾਵੇਂਗਾ ਛੱਡ ਕੇ ਸੌ ਵਾਰੀ ਕਹਿ ਜਾਨੇ। ਝੂਠਾ ਸੱਚਿਆਂ ਵਰਗਾ ਏ, ਐਵੇਂ ਮੱਚਿਆਂ ਵਰਗਾ ਏ, ਤੇਰੀਆਂ ਫਿਕਰਾਂ ਨੂੰ ਮੈਂ ਤਾਂ ਉਹ ਨਿੱਤ ਸੰਭਾਲਦੀ ਮਰ ਗਈ।
ਵੇ ਜੇ ਹੁਣ ਤੂੰ ਵੀ ਬਦਲ ਗਿਆ ਮੈਂ ਤੇ।
Happy birthday to you. Happy birthday to you.
Happy birthday, dear Mannat. Happy birthday to you.
ਤੁਮ ਜੀਓ ਹਜ਼ਾਰੋਂ ਸਾਲ।
Happy birthday to you. Happy birthday to you. Happy birthday, happy birthday, happy birthday.
Spoon ਉੱਥੋਂ ਲੈ ਲਓ।
ਪਾ ਦਿਓ ਥੋੜਾ ਥੋੜਾ।
ਹਾਂ, ਮੈਂ ਕਿਹਾ ਮੈਂ ਨਾਈਫ ਲੈ।
ਕੀ ਕੀ ਲਿਆਂਦਾ ਸੀ?
ਨੰਗੇ ਕਰ ਹੀ ਆ।
ਦਹੀਂ ਸੀ, ਮੇਥੀ, ਮੇਥੀ ਆਹੋ ਉੱਦਾਂ ਹੀ ਪਈਆਂ। ਤੇ ਮੰਮੀ ਸਵੇਰੇ ਕਹਿੰਦੇ ਸੀ ਵੀ ਥੁੜ ਜਾਣੀਆਂ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਥੁੜਨੀਆਂ ਨਹੀਂ ਆ।
ਸਾਰੇ ਗੈਸਟ
ਮੈਨੂੰ ਕਿੱਦਾਂ ਲੱਗੀ ਬਾਏ ਕਰਨ।
ਅੰਗਦ ਨੂੰ ਫੋਲੋ ਕਰਾਓ ਪਹਿਲਾਂ।
ਹੁਣ ਕਰੀਏ ਸਾਫ ਸਫਾਈਆਂ ਹੈ।
ਤੇ ਲੱਗ ਜਾਂਦੇ ਹੁਣ ਸਾਫ ਸਫਾਈ। ਹੁਣ ਸਾਰਾ ਕੰਮ ਤੇ ਆਪਣਾ ਡਨ ਹੋ ਗਿਆ ਵਾ। ਕੁੜੀ ਦਾ ਜਨਮ ਦਿਨ ਵੀ ਵਧੀਆ ਮਨਾਇਆ ਗਿਆ ਵਾ ਤੇ ਹੁਣ ਭਾਈ ਸਾਫ ਸਫਾਈ ਕਰਕੇ, ਬਹੁਤ ਖਲਾਰਾ ਪਿਆ ਵਾ ਵੇਖ।
ਬਹੁਤ ਜ਼ਿਆਦਾ। ਇਹ ਤਾਂ ਮੈਂ ਤੁਹਾਡੇ ਆਉਣ ਤੋਂ ਪਹਿਲਾਂ ਭਾਂਡੇ ਧੋਤੇ ਆ ਤੇ ਹੁਣ ਮੈਂ ਝਾੜੂ ਵੀ ਮਾਰਦੀ ਪਈ ਆ। ਮੈਂ ਕਿਹਾ ਕੰਮ ਤੇ ਜਾਣ ਤੋਂ ਪਹਿਲਾਂ ਸਫਾਈ ਕਰ ਜਾਵਾਂ।
ਨਹੀਂ ਨਹੀਂ, ਥੋੜਾ ਬਹੁਤਾ ਚੱਲ ਕਰ ਜਾ।
ਤੇ ਬਾਕੀ ਵੀ ਭਾਂਡੇ ਮੈਂ ਸਾਂਭ ਸੁੰਭ ਦਿੱਤੇ ਆ, ਥੋੜੇ ਬਹੁਤੇ ਹੁਣ ਰਹਿ ਗਏ। ਉਹ ਵੱਡੇ ਪਤੀਲਾ ਉਹ ਧੋਣ ਵਾਲਾ ਆ।
ਉਹ ਕੋਈ ਨਹੀਂ, ਮੈਂ ਮਾਂਜ ਦਿੰਨੀ ਆ। ਇੱਕ ਵਾਰ ਚਾਹ ਪੀ ਕੇ ਹੁਣ ਥੋੜੀ ਜਿਹੀ ਨਾ ਚੁਸਤੀ ਆ ਜਾਵੇ
ਤੇ ਬਾਹਰ ਵੀ ਉਹ ਹੁਣ ਕਰਦੇ ਆ ਬਾਹਰ ਜਾ ਕੇ ਵੀ ਸਾਫ ਸਫਾਈ।
ਹਾਂ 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 ਨਹੀਂ ਨਹੀਂ।
ਤੁਹਾਨੂੰ ਕਿੱਦਾਂ ਰਿਹਾ ਰਾਤ ਦਾ ਪ੍ਰੋਗਰਾਮ?
ਨਹੀਂ ਪੁੱਤ, ਬਹੁਤ ਵਧੀਆ, ਮੈਨੂੰ ਬਹੁਤ ਵਧੀਆ ਪਾਰਟੀ ਲੱਗੀ।
ਤੁਸੀਂ enjoy ਕੀਤਾ?
ਬਹੁਤ ਇੰਜੋਏ ਕੀਤਾ।
ਜਦ ਤੁਹਾਡੇ ਮਨ ਦੀ ਤਮੰਨਾ ਹੋਈ, ਤੁਸੀਂ ਚਾਹੁੰਦੇ ਸੀ ਵੀ ਆਪਾਂ ਇਦਾਂ ਮੰਨਤ ਦਾ ਬਰਥਡੇ ਸੈਲੀਬ੍ਰੇਟ ਕਰੀਏ।
ਨਹੀਂ, ਬੜੀ ਖੁਸ਼ੀ ਹੋਈ ਮਨ ਨੂੰ ਤੇ ਮੇਰੀ ਧੀ ਨੇ ਬੜੀ ਖੁਸ਼ੀ ਮਨਾਈ, ਮਾਰ ਡਾਂਸ ਕਰਦੀ ਸੀਗੀ। ਤੇਰੀਆਂ ਫਰੈਂਡਾਂ ਆਈਆਂ, ਬਹੁਤ ਵਧੀਆ, ਉਹਨਾਂ ਨਾਲ ਵੀ ਲੱਗਾ ਟਾਈਮ ਸਪੈਂਡ ਕੀਤਾ ਸਾਰੀਆਂ ਨੇ, ਬਹੁਤ ਖੁਸ਼ੀ ਖੁਸ਼ੀ, ਸਾਰੀਆਂ ਬਹੁਤ ਖੁਸ਼ ਸੀਗੀਆਂ ਤੇ ਵਧੀਆ ਲੱਗਾ ਚਲੋ।
ਨਹੀਂ, ਵਧੀਆ ਹੋ ਗਿਆ ਪ੍ਰੋਗਰਾਮ। ਕੱਲ ਸਾਰੇ ਆਏ, ਰੌਣਕ ਮੇਲਾ ਲੱਗਾ।
ਚਲੋ ਪੁੱਤ, ਇਸੇ ਤਰ੍ਹਾਂ ਹੀ ਪ੍ਰਮਾਤਮਾ ਸਭ ਨੂੰ ਖੁਸ਼ੀਆਂ ਦੇਵੇ ਤੇ ਅਸੀਂ ਮਨਾਉਂਦੇ ਰਹੀਏ ਖੁਸ਼ੀਆਂ। ਹੈਂ, ਹਰ ਇੱਕ ਗੁਰੂ ਮਹਾਰਾਜ ਮਿਹਰ ਕਰੇ ਸਾਡੇ ਤੇ।
ਅੱਛਾ, ਕਰ ਲਓ ਬ੍ਰੇਕਫਾਸਟ। ਖਲਾਰਾ ਹੁਣ ਅਸੀਂ ਸਾਂਭ ਰਹੇ ਹਾਂ ਸਾਰਾ ਰਾਤ ਦਾ, ਜਿਹੜਾ ਬਾਹਰ ਖਿਲਰਿਆ ਹੋਇਆ ਸੀ ਸਮਾਨ ਸਮੂਨ। ਮੰਨਤ ਲੱਗੀ ਆਪਣੇ ਪਾਪਾ ਦੀ ਹੈਲਪ ਕਰਾਉਣ।
ਕਿੰਨਾ ਹੀ ਵੱਧ ਗਿਆ ਨਾ ਆਪਣਾ ਫੂਡ। ਰਾਤੀ ਹਜੇ ਤਾਂ ਮੈਂ ਦੇਤਾ ਮੈਂ ਸਾਰਿਆਂ ਨੂੰ ਨਾਲ ਥੋੜਾ ਥੋੜਾ, ਮੈਂ ਕਿਹਾ ਚੱਲ ਲੈ ਜਾਓ ਤੁਸੀਂ, ਕਿਉਂਕਿ ਪਹਿਲਾਂ ਹੀ ਸਾਰਾ ਕੁਝ ਵੀ ਬੱਚਿਆਂ ਨੇ ਤਾਂ ਚਿਕਨ ਵਗੈਰਾ ਹੀ ਖਾ ਲਿਆ ਜ਼ਿਆਦਾ।
ਬੱਚਿਆਂ ਨੇ ਸਾਰਾ ਚਿਕਨ, ਵਾਰ-ਵਾਰ ਚਿਕਨ ਹੀ ਖਾਦਾ, ਚਿਕਨ ਹੀ ਖਾਦਾ ਬੱਚਿਆਂ ਨੇ ਸਾਰਾ।
ਤੇ
ਤੇ ਸਬਜ਼ੀਆਂ ਜਿਹੜੀਆਂ ਸੀ ਆਪਾਂ ਲਿਆਂਦੀਆਂ, ਸਬਜ਼ੀਆਂ ਚੱਲ ਥੋੜੀਆਂ ਬਹੁਤੀਆਂ ਖਾਧੀਆਂ ਗਈਆਂ। ਜਿਹੜੀ ਮੈਂ ਦਾਲ ਬਣਾਈ,
ਆ ਟਿੱਕੀਆਂ ਸਮੋਸੇ ਵੀ, ਚੱਲ ਪਹਿਲਾਂ ਐਪੀਟਾਈਜ਼ਰ ਵੀ ਸੀ ਨਾ, ਉਹ ਵੀ ਖਾ ਲਿਆ, ਵਿੱਚ ਫਰੂਟ ਸੀ, ਚਿਕਨ ਸੀ, ਉਹ ਸਾਰਾ ਖਾ ਖੂ ਲਿਆ।
ਹਾਂ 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 ਹਾਂ
ਸਗੋਂ ਮੇਨ ਜਦੋਂ ਰੋਟੀ ਲਾਈ ਉਦੋਂ ਸਾਰਿਆਂ ਨੇ ਥੋੜੀ ਥੋੜੀ ਖਾਧੀ ਆ।
ਆਹੋ, ਤੇ ਉਹ ਦਾਲ ਮੈਨੂੰ ਇਹ ਗੁਰਜੀਤ ਕਹਿੰਦਾ ਚਲੋ ਇਹ ਤੁਸੀਂ ਦਾਲ ਬਣਾ ਲਿਓ ਵਧੀਆ ਜੀ ਨਾਲ। ਮੈਂ ਕੁੱਕਰ ਵਿੱਚ ਦਾਲ ਦਾ ਭਰਿਆ ਬਣਾਇਆ ਤੇ ਦਾਲ ਉਤਰੇ ਪਈ ਆ ਤੇ ਸਬਜ਼ੀਆਂ ਸਾਰਿਆਂ ਨੇ ਖਾਧੀਆਂ ਤੇ ਬਾਕੀ ਟਿੱਕੀਆਂ ਸਮੋਸੇ ਸਾਰਿਆਂ ਨੇ ਖਾ ਲਏ, ਕਿਉਂਕਿ ਬੱਚੇ ਸਨੈਕਸ ਜ਼ਿਆਦਾ ਪਸੰਦ ਕਰਦੇ ਆ।
ਆ ਥੋੜਾ ਬੱਚੇ ਹਾਂ ਉਹੀ ਨਾ, ਟਿੱਕੀਆਂ ਸਮੋਸੇ ਚਿਕਨ ਚੁਕਨ ਇਦਾਂ ਦੀਆਂ ਚੀਜ਼ਾਂ ਜ਼ਿਆਦਾ ਖਾਂਦੇ ਆ, ਤੇ ਬੰਦਿਆਂ ਨੇ ਵੀ ਜ਼ਿਆਦਾ ਚਿਕਨ ਚੁਕਨ ਹੀ ਖਾ ਲਿਆ ਉਹਨਾਂ ਨੇ ਬਾਹਰ।
ਹਾਂਜੀ, ਹਾਂ, ਤੇ ਖਾ ਲਿਆ। ਹਾਂ, ਚਲੋ ਕੋਈ ਨਹੀਂ, ਹੁਣ ਅਸੀਂ 2 ਦਿਨ ਵਧੀਆ, 2 ਦਿਨ ਹੁਣ ਸਬਜ਼ੀ ਨਹੀਂ ਮੈਨੂੰ ਬਣਾਉਣੀ ਪੈਣੀ।
ਚਲੋ ਵਧੀਆ ਸਰ ਗਿਆ, ਹੁਣ ਅਸੀਂ ਖਾਵਾਂਗੇ ਫਿਰ। ਹੁਣ ਮੰਮੀ ਤੁਹਾਨੂੰ ਬਣਾਉਣ ਦੀ ਲੋੜ ਨਹੀਂ 2 ਦਿਨ, ਹੁਣ ਆਰਾਮ ਨਾਲ ਰੈਸਟ ਕਰੋ 2 ਦਿਨ।
ਆਹੋ, ਰੈਸਟ ਕਰਾਂਗੇ ਆਰਾਮ ਦੇ ਨਾਲ 2 ਦਿਨ। ਸਬਜ਼ੀਆਂ ਇਹੋ ਖਾਓ, ਅੱਜ ਪਨੀਰ ਦੀ ਖਾ ਲਿਓ, ਰਾਤ ਨੂੰ ਜਿਹੜੀ ਮਿਕਸ ਸਬਜ਼ੀ ਖਾਵਾਂਗੇ, ਸਵੇਰੇ ਦਾਲ ਖਾਵਾਂਗੇ ਤੇ ਚੌਲ ਪਏ ਆ, ਹੋਰ ਸਮੋਸੇ ਵੀ ਖਣੀ ਪਏ ਆ।
ਹਾਂ, ਥੋੜੇ ਸਮੋਸੇ ਪਏ ਆ।
ਟਿੱਕੀਆਂ ਖਤਮ ਹੋ ਗਈਆਂ ਨਾ।
ਟਿੱਕੀਆਂ ਜ਼ਿਆਦਾ ਸਾਰਿਆਂ ਨੇ ਲਾਈਕ ਕੀਤੀਆਂ ਨਾ, ਉਹ ਫਿਲਿੰਗ ਵਾਲੀਆਂ ਸੀ ਤੇ ਟਿੱਕੀਆਂ ਬਹੁਤ ਸਾਰਿਆਂ ਨੇ ਬਹੁਤ ਲਾਈਕ ਕੀਤੀਆਂ ਜ਼ਿਆਦਾ।
ਹਾਂਜੀ ਹਾਂਜੀ ਹਾਂਜੀ, ਟਿੱਕੀਆਂ ਸਵਾਦ ਵੀ ਬਹੁਤ ਸੀ। ਮੈਂ ਨਾ ਪਹਿਲਾਂ ਮੈਂ ਅੱਧੀ ਲਈ, ਮੈਂ ਕਿਹਾ ਚੱਲ ਅੱਧੀ ਖਾਣੀ, ਫਿਰ ਨਾ ਮੈਂ ਦੂਜੀ ਅੱਧੀ ਲੈ ਲਈ, ਮੈਨੂੰ ਇੰਨੀ ਸਵਾਦ ਲੱਗੀ, ਪਰ ਮੈਂ ਡਰਾਂ, ਮੈਂ ਕਿਹਾ ਹਾਏ ਮੈਨੂੰ ਗੈਸ ਹੋ ਜਾਂਦੀ, ਮੇਰੇ ਪੀੜ ਨਾ ਛਿੜ ਪਵੇ। ਚਲੋ ਸੱਚੇ ਪਾਤਸ਼ਾਹ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਵੀ ਮੈਂ ਬਿਲਕੁਲ ਠੀਕ ਰਹੀ ਹਾਂ। ਤੇ ਚਲੋ ਮੇਰੀ ਧੀ ਦਾ ਜਨਮ ਦਿਨ ਸੀ ਨਾ, ਤਾਂ ਨਹੀਂ ਮੇਰੀ ਪੀੜ ਹੋਈ।
ਨਹੀਂ, ਵਧੀਆ ਮਨਾਇਆ ਗਿਆ, ਸਾਰਿਆਂ ਨੇ ਇੰਜੋਏ ਕੀਤਾ, ਖਾਧਾ ਪੀਤਾ, ਬੈਠੇ ਡਾਂਸ ਕੀਤਾ, ਵਧੀਆ।
ਹਾਂਜੀ, ਬਹੁਤ ਵਧੀਆ। ਹਾਂਜੀ ਹਾਂਜੀ, ਬੈਠੇ ਡਾਂਸ ਵੀ ਕੀਤਾ। ਚਲੋ ਵਧੀਆ ਡਾਂਸ। ਮੈਂ ਅੱਗੇ ਨਹੀਂ, ਮੈਂ ਕਿਹਾ ਆਪਣੇ, ਹਾਂ, ਮੈਨੂੰ ਡਾਂਸ ਦਾ ਬੜਾ ਮੈਨੂੰ ਖੁਸ਼ੀ ਹੋਈ।
ਗਜਰੇਲਾ ਖਤਮ ਹੋ ਗਿਆ, ਸਾਰਿਆਂ ਨੇ ਗਜਰੇਲਾ ਵੀ ਬਹੁਤ ਪਸੰਦ ਕੀਤਾ, ਗਜਰੇਲਾ ਵੀ ਖਤਮ।
ਮੈਂ ਕਿਹਾ ਕਿ ਨਾ ਆਪਾਂ ਸਾਰਿਆਂ ਨੇ ਹਰ ਕੋਈ ਦਿਨ ਤਿਉਹਾਰ ਤੇ ਬੜਾ ਡਾਂਸ ਕਰਨਾ। ਹੁਣ ਮੈਂ ਕਿਹਾ ਕੁੜੀਆਂ ਕਰਦੀਆਂ ਹੀ ਨਹੀਂ, ਬੈਠੀਆਂ ਰਹਿੰਦੀਆਂ ਵਾ। ਕੱਲ ਫਿਰ ਆਪਾਂ ਸ਼ੁਰੂਆਤ ਕਰ ਦਿੱਤੀ ਵੀ ਚੱਲ।
ਕੱਲ ਤੁਹਾਡੀ ਵਿਸ਼ ਪੂਰੀ ਕਰਤੀ ਕੱਲ ਡਾਂਸ ਕਰਕੇ।
ਹਾਂ, ਵਿਸ਼ ਪੂਰੀ ਹੋ ਗਈ ਆ ਡਾਂਸ ਜਿਹੜਾ।
ਇੱਕ ਉਹ ਭਾਜੀ ਹੁਣੀ ਲੈ ਆਏ ਨਾ ਨਾਲ ਮਿਊਜ਼ਿਕ ਸਿਸਟਮ ਜਿਹਾ, ਵਧੀਆ ਰਿਹਾ।
ਹਾਂਜੀ, ਉਹਦੇ ਨਾਲ ਹੋ ਗਿਆ। ਮੈਂ ਪਹਿਲਾਂ ਕਹਾਂ ਵੀ ਇਹ ਕਿੱਥੇ ਗਾਣੇ ਵੱਜੀ ਜਾਂਦੇ ਆ, ਮੈਨੂੰ ਸਮਝ ਨਹੀਂ ਆਉਂਦੀ। ਉਹ ਤਾਂ ਮੈਂ ਬਾਅਦ ਚ ਦੇਖਿਆ, ਮੈਂ ਕਿਹਾ ਤੇ ਲਵਲੀ ਹੋਣੀ ਲੈ ਕੇ ਆਏ ਆ।
ਉਹ ਰੂਬੀ ਹੁਣੀ ਲੈ ਕੇ ਆਏ ਸੀ। ਨਹੀਂ, ਰੂਬੀ ਹੁਣੀ ਲੈ ਕੇ ਆਏ ਸੀ।
ਆਹ, ਰੂਬੀ ਹੋਣੀ ਲੈ ਕੇ ਆਏ ਸੀ। ਅੱਛਾ, ਮੈਂ ਕਿਹਾ ਲਵਲੀ ਹੋਣੀ ਲੈ ਕੇ ਆਏ ਆ।
ਨਹੀਂ, ਉਹ ਲੈ ਕੇ ਆਏ ਸੀ।
ਹਾਂ, ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ ਪ੍ਰੋਗਰਾਮ ਹੋਇਆ।
ਕੱਲ ਮੈਨੂੰ ਲੱਗਦਾ ਵੀ ਕਿਸੇ ਨੇ ਕੁਝ ਭੇਜਿਆ ਆ ਮੰਨਤ ਲਈ ਬਰਥਡੇ ਤੇ, ਹੁਣ ਇਹ ਨਹੀਂ ਪਤਾ। ਮੈਂ ਕਿਹਾ ਅੱਜ ਖੋਲ ਕੇ ਦੇਖ ਲੈਂਦੇ। ਕੱਲ ਮੇਰੇ ਕੋਲ ਟਾਈਮ ਹੀ ਨਹੀਂ ਸੀ ਖੋਲਣ ਦਾ, ਮੈਂ ਇੱਧਰ ਰੱਖ ਦਿੱਤਾ।
ਆਹ ਖੋਲ ਕੇ।
ਇਹ ਮੰਨਤ ਲਈ ਆਇਆ ਕੁਝ। ਕਿਹਨੇ ਭੇਜਿਆ ਗਿਫਟ?
ਮਾਸੀ।
ਮਾਸੀ ਨੇ। ਚਲ ਦੇ ਦੇ ਆ, ਮਾਸੀ ਨੇ ਭੇਜਿਆ ਜਾਂ ਮਾਮੀ ਨੇ ਭੇਜਿਆ? ਚਲੋ ਖੋਲੋ ਵੀ, ਦੇਖੋ ਕੀ ਆਇਆ।
ਓ
ਓ ਵਾਹ ਮੰਨਤ,
ਮੰਨੇ ਕੋਰ ਲੈ ਆਏ ਪਰਸ ਨਿੱਕਾ ਜਿਹਾ।
ਓ ਵਾਹ ਮੰਨਤ ਪ੍ਰਿੰਸੈਸ ਵਾਲਾ। ਇਹ ਮੈਨੂੰ ਲੱਗਦਾ ਭਾਬੀ ਨੇ ਭੇਜਿਆ। ਦੇਖਿਆ ਕਿਹਦਾ ਗਿਫਟ? ਉਹ ਮੇਕਅਪ ਆ, ਇਹਨੂੰ ਪਤਾ ਲੱਗ ਗਿਆ। ਨਾ ਰਹਿਣ ਦੋ, ਏਦਾਂ ਨਾ ਖੋਲਿਓ।
ਆਹੋ, ਆਵੇ ਮੈਂ, ਹਾਂ, ਆਵੇ ਆਵੇ, ਉਹਨੂੰ ਪਤਾ ਨਾ ਸਾਡੀ ਮੰਨੂ ਜਿਹੜਾ ਵਾ ਨਾ ਮੇਕਅਪ ਦਾ ਸ਼ੌਕੀਨ ਆ, ਤਾਂ ਕਰਕੇ ਉਹਨੇ ਮੇਕਅਪ ਹੀ ਭੇਜ ਦਿੱਤਾ ਵਾ।
ਮੇਕਅਪ ਹੀ ਆ, ਮੇਕਅਪ ਦਾ ਭੇਜਿਆ ਉਹਨਾਂ ਨੇ।
ਮੈਂ ਦੱਸਿਆ ਨਾ ਮਾਮੀ ਨੂੰ, ਮੈਂ ਕਿਹਾ ਪਰਸ ਤੇ ਮੇਕਅਪ ਜਿਹੜੇ ਆ ਉਹਦੇ ਸਾਰੇ ਸ਼ੌਕੀਨ ਵਾ ਇਹਨਾਂ ਚੀਜ਼ਾਂ ਦੀ, ਮਾਮੀ ਨੇ ਉਹੀ ਭੇਜਿਆ ਵਾ।
ਆਹ ਕੁੜੀ ਨੇ ਆਹ ਇੱਕ ਤੇਰੀ ਮਾਸੀ ਬਣੀ ਆ, ਤੇਰੀ ਮਾਸੀ ਲੱਗਦੀ, ਉਹਨੇ ਭੇਜਿਆ।
ਪ੍ਰੀਤ ਨੇ ਦਿੱਤੇ ਸੀ। ਮਾਸੀ ਨੇ।
ਇਹ ਕਿੰਨੇ ਸੋਹਣੇ ਸੂਟ ਭਰਾਓ, ਵੇਖੀਏ। ਆਏ ਕਿੰਨਾ ਸੋਹਣਾ,
Cherry.
ਆਏ ਕਿੰਨੀ ਸੋਹਣੀ ਆ ਵੇ ਟੀ-ਸ਼ਰਟ, ਕਿੰਨੀ ਸੋਹਣੀ ਆ।
Cherry.
ਪ੍ਰੀਤ ਕਹਿੰਦੀ ਸੀ ਮੈਨੂੰ ਇੱਕ ਲੱਗਦਾ ਜੇ ਟੌਪ ਦੇਖ ਲਿਓ ਵੀ ਆ ਜਾਊਗਾ, ਮੈਨੂੰ ਲੱਗਦਾ ਮੈਂ ਆ ਹੀ ਜਾਣਾ।
Cherry.
ਆ
ਦੇਖੋ ਤਾਂ ਪਤਾ ਨਹੀਂ ਕਿਹੜਾ ਸੀ, ਕਹਿੰਦੀ ਇੱਕ ਸੀ, ਮੈਨੂੰ ਲੱਗਦਾ ਵੀ ਚੈੱਕ ਕਰ
ਦੇਖੋ
ਆ ਜਾਣਾ ਇਹ ਤੇ ਆ ਜਾਣਾ ਵਾ।
ਲਿਓ, ਆ ਜਾਊਗਾ।
ਚੈਰੀ ਹੈ, ਚੈਰੀ।
ਚੈਰੀ ਉੱਪਰ ਬਣੀ ਹੋਈ। ਓ ਵਾਓ ਮਨੇ, you like it?
ਆ ਕੀ ਹੈ?
ਹਾਂ ਵੀ ਕਿੰਨਾ ਸੋਹਣਾ ਬਣਿਆ ਹੈ ਨਾ।
ਆ ਕੀ ਹੈ ਮਮਾ?
ਹਾਂ, ਕਿੰਨੀ ਸੋਹਣੀ ਡਰੈਸ ਬਣੀ ਹੈ ਨਾ।
ਮਮਾ, ਕੀ ਹੈ?
ਪੁੱਤਰੀ ਡਰੈਸ ਆ ਬਹੁਤ ਸੋਹਣੀ ਤੇਰੀ ਬਣੀ ਹੈ, ਨਾਲ ਤੇਰੇ ਇਹਦੇ
ਦੋਵੇਂ ਆ ਜਾਣੇ ਆ। ਹਾਂ,
ਫੁੱਲ, ਫੁੱਲ ਨਾਲ
ਉਹ ਸਕਰਟ ਆ ਨਾ। ਓ ਵਾਓ ਮੰਨਤ, ਹਾਂ,
ਸਾਰੇ ਆ ਜਾਣੇ ਇਹਨੂੰ ਤੇ ਇਹਦੇ। ਹਾਂ,
ਪਰ ਇੱਥੇ ਦੇਖਾ।
You like it?
ਯਾ, ਇੱਥੇ ਦੇਖਦਾ।
ਆ ਮਨਪ੍ਰੀਤ, ਤੇਰੀ ਸਕਰਟ ਆ ਕਿੰਨੀ ਸੋ ਪਿਆਰੀ ਹੈ, ਕਿੰਨੀ ਸੋਹਣੀ ਯੈਲੋ।
ਮੰਨੇ ਉਹ ਦੇਖ ਕਿੰਨਾ ਸੋਹਣਾ ਕਲਰ ਆ।
ਤੂੰ ਯੈਲੋ ਤੂੰ ਲਾਈਕ ਕਰਦੀ ਹੈ ਨਾ ਯੈਲੋ ਨੂੰ?
ਦੇਖੋ ਫੁੱਲ।
ਯੈਲੋ ਕਲਰ ਨੂੰ ਲਾਈਕ ਕਰਦੀ। ਕਿੰਨੇ ਸੋਹਣੇ ਆ। ਤਿੰਨ ਉਹਨੇ ਤਿੰਨ ਟੌਪ ਆ ਤੇ ਇੱਕ ਆ ਸਕਰਟ ਆ।
ਹਾਂ, ਸਕਰਟ ਵੀ ਆ।
ਇਹ ਵੀ ਖੁੱਲੀ ਡੁੱਲੀ ਆ ਜਾਣੀ ਆ। ਮਨੇ ਤੂੰ ਬਹੁਤ ਕਰਮਾਂ ਵਾਲਾ, ਤੈਨੂੰ ਇੰਨਾ ਕੁਝ ਮਿਲਦਾ, ਇੰਨਾ ਕੁਝ ਮਿਲਦਾ, ਚਾਰ ਚਫੇਰੋਂ ਮਿਲਦਾ ਵਾ। ਜਿਹੜੀ ਮਾਸੀ ਨੇ ਲਿਆਂਦੇ ਆ ਇਹ ਨਾ, ਨਿਰਮਲ ਮਾਸੀ ਨੇ। ਲੈ ਕੱਢ ਕੇ ਆਪਾਂ। ਓਏ ਇੱਕ ਮੰਨੇ ਕਲਿੱਪ ਕਿੰਨੇ ਸੋਹਣੇ।
ਇਹ ਯੂਨੀਕੌਰਨ ਨੇ ਗਿਫਟ ਵੀ ਸੀ, ਇਹਨੇ ਖੋਲ ਲਿਆ ਪਹਿਲਾਂ ਹੀ, ਵਿੱਚ ਯੂਨੀਕੌਰਨ ਟੌਇ ਸੀ।
ਆਹੋ ਹਾਂ, ਉਹ ਵੀ ਬੜੇ ਹੁੰਦੇ ਉੱਥੇ ਟੇਬਲ ਤੇ ਪਏ, ਬਹੁਤ ਸੋਹਣੇ ਆ ਉਹ ਵੀ ਛੋਟੇ ਛੋਟੇ।
ਹਾਂ, ਉਹ ਇਹਨੇ ਖੋਲ ਲਿਆ।
ਕਹਿੰਦੀ ਉਹ ਜਿਹੜੇ ਇੱਕ ਵੱਡਾ ਉਹਨਾਂ ਦੀ ਮੰਮੀ ਆ ਤੇ ਛੋਟੇ ਬੱਚੇ ਆ ਉਹਦੇ।
ਅੱਛਾ, ਉਹ ਤਿੰਨ ਆ ਨਾ, ਉਹ ਤਿੰਨ ਆ, ਤਿੰਨ ਦਾ ਸੈੱਟ ਆ।
ਹਾਂ ਹਾਂ, ਠਹਿਰ ਜਾ, ਵੇਖੀ ਇੱਕ ਉਹਨੇ ਮੈਨੂੰ ਕਾਸਕੋ ਚੋਂ ਲਏ ਹੋਣੇ ਨਾ, ਉੱਥੇ ਕੰਮ ਕਰਦੀ, ਉੱਥੋਂ ਲਏ ਹੋਣੇ ਕਾਸਕੋ ਚੋਂ।
ਨਹੀਂ, ਕੋਸਕੋ ਚ ਨਹੀਂ, ਮੈਨੂੰ ਲੱਗਦਾ ਉਹਨੇ ਬਾਹਰੋਂ ਕਿਤੋਂ ਲਏ ਆ।
ਹੈਂ, ਹਾਂ, ਆਹ ਵੀ ਖੁੱਲਾ ਡੁੱਲਾ।
ਮਨੇ ਸਿਟ ਡਾਊਨ।
ਮੰਨੇ ਪਰੋ ਆ ਛੋਟਾ ਜਿਹਾ ਨਾਲ ਟੌਪ ਆ ਤੇ ਨਾਲ ਪਜਾਮਾ।
ਨਾਲ ਪਜਾਮਾ।
ਹਾਂ, ਆ ਵੀ ਸੋਹਣਾ ਬਣਿਆ, ਕਲਰ ਬੜਾ ਪਿਆਰਾ ਵਾ ਹੈ ਨਾ, ਪਿਸਤਾ ਜਿਹਾ ਕਲਰ ਆ, ਕਿੰਨਾ ਸੋਹਣਾ।
ਹੂੰ ਹੂੰ
ਲੈ ਆਹ ਤੇ ਫਰਾਕ ਹੈ ਬਹੁਤ ਵੱਡੀ।
ਆਹ ਡਰੈਸ ਆ। ਮੰਨੇ ਖੜੇ ਹੋ ਭਲਾ, ਆਉਂਦੀ ਹੈ ਤੇਰੀ ਡਰੈਸ? ਚੈੱਕ ਕਰਾ, ਡਰੈਸ ਆਉਂਦੀ ਹੈ ਮਾਸੀ ਜਿਹੜੀ ਲੈ ਕੇ ਆਈ ਆ।
ਇਹ ਕਿਸ ਤਰ੍ਹਾਂ ਦੀ ਹੈ?
ਫਰਾਕ ਆ, ਹੋਰ ਕਿੱਦਾਂ ਆ?
ਇਹ ਕਿਸ ਤਰ੍ਹਾਂ ਦੀ ਚੀਜ਼ ਹੈ, ਟੈਪ ਬਣੀ ਡਰੈਸ?
ਮੰਮਾ ਫਰਾਕ ਆ, ਸਿੰਪਲ ਫਰਾਕ ਆ।
ਆਹੋ ਹਾਂ,
ਮਮਾ।
ਦੇਖ ਮੰਨਤ,
ਝਾਲਰਾਂ ਵਾਲੀ ਫਰਾਕ ਆ। ਮੰਨੇ ਲੈ
ਇਹਦੇ ਲਾ ਕੇ ਦੇਖੋ, ਆਉਂਦੀ ਆ? ਆ ਜਾਣੀ ਆ।
ਆ ਜਾਣੀ ਖੁੱਲੀ ਡੁੱਲੀ, ਪਾ ਦਿਆ ਕਰਦੇ ਹੁਣ ਹੈ ਨਾ।
6 ਸਾਲ ਦੇ ਹਿਸਾਬ ਨਾਲ ਲਈ ਆ, ਪਰ ਆ ਜਾਣੀ ਇਹਦੇ।
ਹੂੰ ਹੂੰ ਅਜੇ ਮੰਨੇ ਤੇਰੇ ਹੋਰ ਆ ਰਹੇ। ਚੱਲ ਆ ਵੀ ਸੋਹਣਾ ਕਲਰ ਆ। ਮੰਨੇ ਬਹੁਤ ਸੋਹਣੇ ਤੇਰੇ ਸਾਰੇ, ਬਹੁਤ ਸੋਹਣੇ ਆ। ਲੈ ਆਹ ਤੇ ਡਰੈਸ ਆ ਵਧੀਆ ਵਾ। ਤੇ ਤਿੰਨ ਡਰੈਸਾਂ ਹੁਣ ਤੇ ਲੈ ਕੇ ਆਈ ਆ, ਦੋ ਨਹੀਂ ਆ, ਤਿੰਨ ਵਾ।
Nice Manne, you like it?
Mama, ਕੀ ਹੈ?
ਇਹ ਡਰੈਸ ਆ ਪੁੱਤ ਮੰਨਤ ਦੀ।
ਕੁੜੀਆਂ ਇਸ ਤਰ੍ਹਾਂ ਦੀ ਪਾਉਂਦੀਆਂ ਨਾ, ਮੈਂ ਵੇਖੀਆਂ ਕਈਆਂ ਨੇ।
ਮੰਨਤ ਲਈ ਡਰੈਸ ਲਿਆਂਦੀ ਮਾਸੀ ਨੇ।
ਇਹ ਮਾਸੀ ਨਿਰਮਲ ਨੇ ਲਿਆਂਦੀ ਆ।
ਸੇ thank you ਮਾਸੀ।
Thank you, ਮਾਸੀ।
ਹਾਂ, ਆਈ ਲਵ you ਮਾਸੀ।
I love you, ਮਾਸੀ।
ਬਹੁਤ ਸੋਹਣਾ, ਸਾਰਿਆਂ ਨੇ ਬਹੁਤ ਸੋਹਣਾ ਦਿੱਤੇ ਗਿਫਟ। ਸਾਰਿਆਂ ਦੇ ਗਿਫਟ ਬਹੁਤ ਸੋਹਣੇ ਸੀ, ਬਹੁਤ ਵਧੀਆ ਦਿੱਤੇ ਗਿਫਟ ਸਾਰਿਆਂ ਨੇ।
ਬੜੇ ਸਾਰੇ ਆ ਲਿਆਏ, ਪਿਆਰ ਦੇ ਨਾਲ ਲਿਆਏ ਆ, ਇਹਨਾਂ ਵਿੱਚ ਪਿਆਰ ਵਸਿਆ ਏ। ਜੇ ਪੁੱਤ ਆਂਦੇ ਹੁੰਦੇ ਕੋਈ ਗਿਫਟ ਦਿੰਦਾ ਨਾ, ਉਹ ਚ ਬਹੁਤ ਪਿਆਰ ਹੁੰਦਾ ਵਾ।
ਸਾਰਿਆਂ ਨੇ ਬਹੁਤ ਸੋਹਣੇ ਗਿਫਟ ਦਿੱਤੇ ਆ, ਬਹੁਤ ਵਧੀਆ।
ਆਹ ਕਿੰਨੀ ਸੋਹਣੀ ਡਰੈਸ ਆ ਇਹ ਵੀ, ਤੇ ਆਹ ਜਿਹੜੀ ਜੀਨ ਦੀਆਂ।
ਹਾਂ, ਸਾਰੇ ਬਹੁਤ ਸੋਹਣੇ ਆ।
ਤੇਰਾ ਹੀ।
ਪਿਆਰ ਨਾਲ ਕਿਸੇ ਨੇ ਵੀ ਕੁਝ ਵੀ ਦਿੱਤਾ, ਸਾਰਾ ਕੁਝ ਬਹੁਤ ਸੋਹਣਾ।
ਜਿਹੜਾ ਪਿਆਰ ਨਾਲ ਲਿਆਉਂਦਾ ਨਾ ਕਿਸੇ ਦੇ ਨਾਲ, ਉਹ ਬਹੁਤ ਵਧੀਆ ਹੁੰਦਾ ਹੈ ਚੀਜ਼। ਮੈਨੂੰ ਬਹੁਤ ਵਧੀਆ ਸਾਰੇ, ਚੱਲ ਨਵੀਂ।
Thank you ਵੀ ਸਾਰਿਆਂ ਨੂੰ, ਸਾਰਿਆਂ ਨੇ ਇੰਨੇ ਸੋਹਣੇ ਗਿਫਟ ਦਿੱਤੇ, ਟੌਇਜ਼ ਦਿੱਤੇ, ਕੱਪੜੇ ਦਿੱਤੇ, ਸਾਰਿਆਂ ਦਾ thank you so much.
ਹਾਂਜੀ, ਹਾਂਜੀ।
Specially ਵੀ ਇੰਨਾ ਸਾਰੇ ਆਏ, ਸਾਰਿਆਂ ਨੇ ਸਾਡੀ ਸੈਲੀਬ੍ਰੇਸ਼ਨ 'ਚ ਪਾਰਟ ਲਿਆ, ਹਿੱਸਾ ਬਣੇ ਆ, ਸਾਰਿਆਂ ਨੇ ਆਪਣਾ ਕੀਮਤੀ ਵਕਤ ਸਾਨੂੰ ਦਿੱਤਾ ਹੈ, ਉਹੀ ਸਾਡੇ ਲਈ ਬਹੁਤ ਵੱਡੀ ਗੱਲ ਆ ਵੀ ਸਾਰਿਆਂ ਨੇ ਆ ਕੇ ਟਾਈਮ ਕੱਢਿਆ, ਨਾਲ ਬਰਥਡੇ ਸੈਲੀਬ੍ਰੇਟ ਕੀਤਾ ਸਾਡੇ ਨਾਲ।
ਬਹੁਤ ਬਹੁਤ ਸੋਹਣਾ, ਮੈਨੂੰ ਬਹੁਤ ਵਧੀਆ ਇੰਜੋਏ ਰਾਤ ਕੀਤਾ ਸੀ ਤੇ ਇੰਨਾ ਵਧੀਆ ਅਸੀਂ ਸਾਡੀ ਧੀ ਦਾ ਸਾਰਿਆਂ ਨੇ ਬਰਥਡੇ ਮਨਾਇਆ, ਖੁਸ਼ ਹੋ ਗਏ ਸਾਰੇ।
ਇੰਨੇ ਬਿਜ਼ੀ ਟਾਈਮ 'ਚ ਸਾਰਿਆਂ ਨੇ ਟਾਈਮ ਕੱਢਿਆ, ਉਹ ਬਹੁਤ ਵੱਡੀ ਗੱਲ ਆ। Thank you ਸਾਰਿਆਂ ਦਾ।
ਮਾਮੀ ਨੇ ਆਸਟ੍ਰੇਲੀਆ ਤੋਂ ਪਰਸ ਭੇਜਿਆ, ਨਾਲ ਮੇਕਅਪ ਦਾ ਸਮਾਨ ਭੇਜਿਆ, ਨਾਲ ਇੱਕ ਬ੍ਰੇਸਲੇਟ ਛੋਟਾ ਜਿਹਾ ਭੇਜਿਆ। ਉਹ ਦੁਪਹਿਰੇ, ਮਾਮੀ ਜੀ, ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ।
ਮੈਂ ਭੇਜਤੀ ਵੀਡੀਓ ਭਾਬੀ ਨੂੰ, ਹੁਣ ਵੀ ਕਹਿੰਦੀ ਸੀ ਮੈਂ ਮਾਮੀ ਨੂੰ ਬਹੁਤ ਪਿਆਰ ਕਰਦੀ ਹਾਂ, ਮੈਂ ਵੀਡੀਓ ਕਲਿੱਕ ਕਰਕੇ ਭੇਜ ਦਿੱਤੀ ਉਹਨਾਂ ਨੂੰ। ਉਹ ਮੈਨੂੰ ਪੁੱਛਦੇ ਸੀ ਮੰਨਤ ਨੇ ਲਾਈਕ ਕੀਤਾ, ਮੈਂ ਕਿਹਾ ਉਹਦੇ ਤੇ ਫੇਵਰੇਟ ਚੀਜ਼ਾਂ ਤੁਸੀਂ ਭੇਜੀਆਂ।
ਹਾਂਜੀ, ਹਾਂਜੀ। ਤੇ ਚੀਜ਼ਾਂ, ਪਰਸ ਮੈਂ ਨੀ ਪਾ ਕੇ ਨਾ ਤੁਰੀ ਫਿਰੇ ਤੇ ਕਹਿੰਦੀ ਆ, "ਨਾਨੀ, ਨਾਨੀ, ਮੈਂ ਇੰਡੀਆ ਚੱਲੀ ਆ।"
ਚਲੋ, ਬਹੁਤ ਸੋਹਣਾ।
ਮੈਂ ਕਿਹਾ, ਉੱਥੇ ਕਿਹਦੇ ਕੋਲ? ਮੈਂ ਪਲੇਨ ਤੇ ਚੜ੍ਹ ਕੇ ਤੇ ਇੰਡੀਆ ਚੱਲੀ ਮਾਸੀ ਕੋਲੇ।
ਚਲੋ ਜੀ, ਹੁਣ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿੱਦਾਂ ਤੁਸੀਂ ਅੱਗੇ ਪਿਆਰ ਦਿੱਤਾ, ਹੁਣ ਅੱਗੇ ਵੀ ਸਾਡੀਆਂ ਵੀਡੀਓਜ਼ ਨੂੰ ਪਿਆਰ ਦਿੰਦੇ ਰਹੋ। ਅਸੀਂ ਹੋਰ ਵੀਡੀਓਜ਼ ਲੈ ਕੇ ਆਵਾਂਗੇ।
ਨਵੀਆਂ ਨਵੀਆਂ।
ਹੁਣ ਜਲਦੀ ਜਲਦੀ ਤੁਸੀਂ ਮੰਮੀ ਨੂੰ ਸਬਸਕ੍ਰਾਈਬ ਕਰ ਲਓ ਤੇ ਸਾਡੀ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਸਬਸਕ੍ਰਾਈਬ ਕਰ ਲਓ।
ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।